ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਤੁਹਾਨੂੰ ਮੇਰਾ ਫੇਸ ਅੱਜ ਦਿਖਦਾ ਹੋਣਾ ਬਹੁਤ ਕਾਲਾ ਕਾਲਾ। ਤੇ ਜਿਹੜਾ ਅੱਜ ਮੈਂ ਤੁਹਾਡੇ ਨਾਲ ਵਲੌਗ ਸ਼ੇਅਰ ਕਰਨ ਲੱਗੀ, ਵਲੌਗ ਹੈ ਜੀ ਬਹੁਤ ਜ਼ਿਆਦਾ ਘੈਂਟ। ਦੇਖੋ ਜੀ ਬਾਰਿਸ਼, ਤੇ ਬਾਰਿਸ਼ ਫੇਰ ਆ ਗਈ। ਕੱਲ੍ਹ ਦੀ ਬਾਰਿਸ਼ ਪੈ ਰਹੀ ਆ ਬਹੁਤ ਲੁਧਿਆਣੇ ਸ਼ਹਿਰ ਤੇ, ਤਾਂ ਰੱਬ ਦੀ ਕਿਰਪਾ ਹੀ ਬਹੁਤ ਆ। ਸੋ ਸਾਡੇ ਸ਼ਹਿਰ ਦੇ ਵਿੱਚ ਤਾਂ ਭਾਈ ਬਾਰਿਸ਼ਾਂ ਬਹੁਤ ਹੋ ਰਹੀਆਂ ਨੇ। ਤੁਸੀਂ ਸਾਰੇ ਕਮੈਂਟ ਕਰਕੇ ਦੱਸਿਓ ਤੁਹਾਡੇ ਕਿੱਥੇ ਕਿੱਥੇ ਬਾਰਿਸ਼ ਹੁੰਦੀ ਹੈ। ਤੇ ਹੁਣ ਆਪਾਂ ਤੁਹਾਨੂੰ ਬਾਰਿਸ਼ ਦਾ ਨਜ਼ਾਰਾ ਦਿਖਾਉਣ ਲੱਗੇ ਹਾਂ। ਹੁਣ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਵੈਦਰ। ਆਪਾਂ ਚੜ੍ਹਨ ਲੱਗੇ ਹਾਂ ਸਿਰੇ ਤੇ, ਕੋਠੇ ਤੇ, ਤੇ ਆਜੋ ਫਿਰ ਤੇ ਉੱਥੇ ਦੇਖਦੇ ਹਾਂ ਜੀ ਜਾ ਕੇ ਨਜ਼ਾਰੇ। ਤੁਹਾਨੂੰ ਮੈਂ ਦਿਖਾਉਣੀ ਹਾਂ, ਕਿਉਂਕਿ ਫੋਨ 'ਚ ਪੈ ਨਾ ਜਾਵੇ ਪਾਣੀ। ਤੇ ਚੱਲ ਕੋਈ ਨਹੀਂ, ਬਾਕੀ ਆਡੀਅੰਸ ਨੂੰ ਜ਼ਰੂਰ ਦਿਖਾਉਣਾ ਚਾਹੀਦਾ ਹੈ। ਦੇਖੋ ਜੀ, ਆਹ ਸਾਡੇ ਨਾ ਹਜੇ ਥੋੜ੍ਹਾ ਜਿਹਾ ਕੰਮ ਚੱਲਦਾ, ਉਹ ਦੇਖੋ ਸੀਮਿੰਟ ਵਾਲੇ ਥੈਲੇ ਥੁੱਲੇ ਤੇ ਆਹ ਟਾਈਲਾਂ ਪਈਆਂ ਨੇ। ਥੋੜ੍ਹਾ ਜਿਹਾ ਰਹਿੰਦਾ ਸੀਗਾ ਕੰਮ ਉਹ ਉੱਪਰ ਸਿਰੇ ਤੇ, ਉਹ ਆਪਾਂ ਕਰਵਾਵਾਂਗੇ ਫੇਰ। ਆਹ ਮੇਰੇ ਬੁਟੀਕ ਵਾਲੇ ਬੋਰਡ ਰੈਡੀ ਹੋਏ ਪਏ ਨੇ, ਇਹ ਲਾਉਣੇ ਨੇ। ਮੁੰਡਾ ਸਾਡਾ ਕੋਈ ਕੰਮ ਦਾ ਨਹੀਂ। ਤੇ ਦੇਖੋ ਜੀ, ਮੈਂ ਆ ਗਿਆ ਹੁਣ ਉੱਪਰ। ਹੁਣ ਤੁਸੀਂ ਦੇਖੋ ਕੋਠੇ ਤੇ ਪਾਣੀ। ਦੇਖੋ ਜੀ, ਇਹਨੂੰ ਕਹਿੰਦੇ ਨੇ ਕਿਣਮਿਣ ਕਿਣਮਿਣ। ਸਾਉਣ ਦਾ ਮਹੀਨਾ ਤਾਂ ਨਿਕਲ ਗਿਆ ਤੇ ਭਾਦੋ ਦੇ ਮਹੀਨੇ ਦੇ ਵਿੱਚ ਵੀ। ਤੇ ਉਹ ਦੇਖੋ ਜੀ, ਘਰ ਵਾਲੇ ਮੋੜ ਤੇ ਪਾਣੀ ਹੀ ਪਾਣੀ। ਪਹਿਲਾਂ ਤਾਂ ਤੁਸੀਂ ਮੀਂਹ ਚੈੱਕ ਕਰੋ। ਤੇ ਦੇਖੋ ਜੀ, ਇਹ ਹੈਗੀ ਆਪਣੇ ਘਰ ਵਾਲੀ ਸੜਕ, ਉਹ ਪਾਣੀ ਦੀ ਭਰ ਗਈ। ਤੇ ਮੈਂ ਹੁਣ ਭਾਈ ਤੁਹਾਨੂੰ ਦਿਖਾਉਣੀ ਆ ਬੂੰਦਾਬਾਂਦੀ। ਦੇਖੋ ਜੀ, ਆ ਏਸੀ ਊਸੀ ਲੱਗੇ ਨੇ, ਨਾਲੇ ਧੁੱਪ ਨਿਕਲੀ ਹੋਈ ਆ ਤੇ ਨਾਲੇ ਪਾਣੀ ਦੇਖੋ, ਨਾਲੇ ਮੀਂਹ ਦੇਖੋ। ਤੇ ਅੱਜ ਦਾ ਵਲੌਗ ਮੈਂ ਇਸੇ ਨਾਲ ਐਂਡ ਕਰਨ ਲੱਗੀ ਹਾਂ ਜੀ। ਦੇਖੋ, ਮੀਂਹ ਦੇ ਵਿੱਚ ਮੇਰੇ ਮੂੰਹ ਤੇ ਵੀ ਕਣੀਆਂ ਕਣੀਆਂ ਪੈ ਗਈਆਂ। ਤੇ ਤੁਸੀਂ ਸਾਰੇ ਕਮੈਂਟਾਂ ਵਿੱਚ ਦੱਸਿਓ ਜੀ ਕਿੱਥੇ ਕਿੱਥੇ ਮੀਂਹ ਪੈ ਰਿਹਾ, ਕਿਉਂਕਿ ਕੱਲ੍ਹ ਦਾ ਸਾਡੇ ਬਹੁਤ ਜ਼ਿਆਦਾ ਭਾਰੀ ਮੀਂਹ ਪੈ ਰਿਹਾ। ਕੱਲ੍ਹ ਜਾਮ ਵੀ ਸੀ ਤੇ ਮੀਂਹ ਵੀ ਬਹੁਤ ਸੀ।